Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਪੰਜਾਬ 'ਚ ਆਉਣ ਵਾਲੇ ਦਿਨਾਂ 'ਚ ਸਿਆਸੀ ਪਾਰਾ ਚੜੇਗਾ, ਉਸ ਦਾ ਪੰਜਾਬ ਦੀ ਸਿਆਸਤ ਤੇ ਕੀ ਅਸਰ ਰਹੇਗਾ? ਤਾਂ ਚਰਚਾ ਦੀ ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਹਾਂ।
ਦੇਖੋ ਲਗਨ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪੰਜਾਬ ਦਾ ਸਿਆਸੀ ਪਾਰਾ ਚੜੇਗਾ, ਦਿੱਲੀ ਚੋਣਾਂ ਤੋਂ ਜਿਹੜੇ ਪੰਜਾਬ ਦੇ ਰਾਜਨੀਤਿਕ ਆਗੂ ਨੇ ਉਹ ਵਿਹਲੇ ਹੋ ਗਏ ਨੇ ਕਹਿ ਲਓ, ਔਰ ਕੁਝ ਸੱਤਾਧਾਰੀ ਧਿਰ ਦੇ ਵੀ ਆਗੂ ਹੈ, ਖਾਸ ਕਰ ਮੁੱਖ ਮੰਤਰੀ ਭਗਵੰਤ ਮਾਨ, ਕੈਬਨਿਟ ਮੰਤਰੀ, ਵਿਧਾਇਕ, ਉਹ ਸਭ ਨੇ ਜਿਹੜਾ ਮੋੜਾ ਕਰ ਲਿਆ ਪੰਜਾਬ ਵੱਲ ਨੂੰ, ਕਿਉਂਕਿ ਕੱਲ ਚੋਣਾਂ ਨੇ ਦਿੱਲੀ ਔਰ ਉਹਦੇ ਨਾਲ ਹੀ ਜਿਹੜਾ ਦਿੱਲੀ 'ਚ ਪੰਜਾਬ ਤੋਂ 14 ਟੀਮਾਂ ਕਾਂਗਰਸ ਪਾਰਟੀ ਦੇ ਆਗੂਆਂ ਦੀਆਂ ਵੀ ਗਈਆਂ ਹੋਈਆਂ ਸੀ, ਉਹਨਾਂ ਨੇ ਵੀ ਮੋੜਾ ਪਾ ਲਿਆ ਵਾਪਸ। ਸਿਰਫ ਲੋਕ ਸਭਾ ਮੈਂਬਰ ਜਾਂ ਰਾਜ ਸਭਾ ਮੈਂਬਰ ਉਹੀ ਰਹਿ ਗਏ ਆ ਦਿੱਲੀ 'ਚ। ਔਰ ਚੋਣ ਕਮਿਸ਼ਨ ਵੱਲੋਂ ਹਦਾਇਤ ਵੀ ਹੈ ਕਿ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਬਾਹਰੋਂ ਆਏ ਹੋਏ ਲੀਡਰ ਨੇ ਉਹ ਦਿੱਲੀ 'ਚੋਂ ਜਾਂ ਵੱਖ-ਵੱਖ ਹਲਕਿਆਂ ਜਿਹੜੇ ਬੈਠੇ ਲੀਡਰ ਨੇ ਉਹ ਬਾਹਰ ਚਲੇ ਜਾਣ। ਔਰ ਉਹ ਤੋਂ ਬਾਅਦ ਕਹਿ ਲਓ ਹੁਣ ਕੱਲ ਇਲੈਕਸ਼ਨ ਹੋ ਜਾਣੀ ਹੈ ਔਰ ਸਕੱਤਰੇਤ 'ਚ ਵੀ, ਸਿਵਲ ਸਕੱਤਰੇਤ 'ਚ ਵੀ ਕੈਬਨਿਟ ਮੰਤਰੀਆਂ ਦੀ ਹਾਜ਼ਰੀ ਜਿਹੜੀ ਹੈ ਉਹ ਸ਼ੁਰੂ ਹੋ ਜਾਣੀ ਆ, ਰੌਣਕਾਂ ਪਰਤ ਆਉਣੀਆਂ ਔਰ ਲੋਕਾਂ ਦੀਆਂ ਜਿਹੜੀਆਂ ਕਹਿ ਲਓ ਲੋਕ ਮੁੱਦਿਆਂ ਨਾਲ ਜਾਂ ਲੋਕ ਮਸਲਿਆਂ ਨਾਲ ਜਾਂ ਪੰਜਾਬ ਦੇ ਮੁੱਦਿਆਂ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਜਿਹੜੀਆਂ ਫਾਈਲਾਂ ਕੰਮਕਾਰਾਂ ਵਾਲੀਆਂ ਜਿਹੜੀਆਂ ਖਾਸ ਜਾਂ ਅਹਿਮ ਫਾਈਲਾਂ ਹੁੰਦੀਆਂ ਸੀ, ਉਹ ਪੰਜਾਬ ਦੇ ਮੁੱਖ ਮੰਤਰੀ ਨਾਲ ਸੰਬੰਧਿਤ ਜਾਂ ਕੈਬਨਿਟ ਮੰਤਰੀਆਂ ਨਾਲ ਸੰਬੰਧਿਤ, ਉਹ ਦਿੱਲੀ 'ਚ ਜਾ ਕੇ ਵੀ ਸਾਈਨ ਹੁੰਦੀਆਂ ਰਹੀਆਂ। ਪਰ ਬਹੁਤ ਸਾਰੀਆਂ ਫਾਈਲਾਂ ਨੇ ਸਾਈਨਾਂ ਕਰਕੇ ਕਹਿ ਲਓ ਦਬੀਆਂ ਪਈਆਂ ਨੇ ਜਾਂ ਰੁਕੀਆਂ ਪਈਆਂ ਨੇ, ਉਹ ਵੀ ਹੁਣ ਥੋੜੇ ਦਿਨਾਂ 'ਚ ਹੀ ਨਿਕਲ ਜਾਣਗੀਆਂ, ਕਿਉਂਕਿ ਸਾਰੇ ਵਾਪਸ ਪਰਤ ਆਉਣੇ ਆ। ਔਰ 10 ਨੂੰ ਕੈਬਨਿਟ ਦੀ ਜਿਹੜੀ ਮੀਟਿੰਗ ਵੀ ਹੋਣੀ ਆ, ਉਹ ਤੇ ਆਪਾਂ ਚਰਚਾ ਕਰ ਚੁੱਕੇ ਆ ਕਿ ਉਹ 'ਚ ਕਿਹੜੇ-ਕਿਹੜੇ ਮਸਲੇ ਜਾਂ ਮੁੱਦੇ ਵਿਚਾਰੇ ਜਾਣੇ ਆ। ਸਭ ਤੋਂ ਅਹਿਮ ਹੈ ਕਿ ਉਹ 'ਚ 10 ਦੀ ਮੀਟਿੰਗ 'ਚ ਜਿਹੜਾ ਮਹਿਲਾਵਾਂ ਨੂੰ 1000 ਰੁਪਈਆ ਦੇਣਾ, ਉਹ ਤੇ ਮੋਹਰ ਲਾਉਣ ਦੀ ਤਿਆਰੀ ਆ, ਔਰ ਜਾਂ ਕਹਿ ਲਈਏ ਕਿ ਮਹਿਲਾਵਾਂ ਨੂੰ ਦੇਣ ਦੀ ਉਹ 1000 ਰੁਪਈਆ ਤਿਆਰੀ ਹੈ, ਕਿਉਂਕਿ ਵਿਰੋਧੀਆਂ ਕੋਲੇ ਉਹ ਸਭ ਤੋਂ ਵੱਡਾ ਮੁੱਦਾ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਵੀ ਹੈ, ਪੰਜਾਬ ਸਰਕਾਰ ਦੇ ਖਿਲਾਫ ਵੀ ਹੈ। ਔਰ ਉਸ ਫਾਈਲ ਤੇ ਕਹਿ ਲਓ ਸਰਕਾਰ ਵੱਲੋਂ ਜਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਂ ਕੈਬਨਿਟ ਵੱਲੋਂ ਉਸ ਦਿਨ ਜਿਹੜੀ ਮੋਹਰ ਲੱਗ ਜਾਣੀ ਹੈ। ਤੇ ਉਹਦੇ ਨਾਲ ਹੀ ਜਿਹੜੀ ਵਿੱਤ ਸਲਾਹਕਾਰ ਜਿਨ੍ਹਾਂ ਨੇ ਪੰਜਾਬ ਨੂੰ ਵਿੱਤੀ ਤੌਰ ਤੇ ਉਭਾਰਨਾ ਜਾਂ ਸਰਕਾਰ ਦੇ ਖਰਚੇ ਘਟਾਉਣੇ ਆ ਜਾਂ ਸਬਸਿਡੀਆਂ ਤੇ ਵੀ ਕਹਿ ਲਓ ਕਾਂਟੀ ਮਾਰਨੀ ਆ, ਉਹ ਉਹਨਾਂ ਵੱਲੋਂ ਵੀ ਜਿਹੜੇ ਸੁਝਾਅ ਦਿੱਤੇ ਗਏ ਆ, ਉਹ ਤੇ ਵੀ ਇਹ ਮੀਟਿੰਗ 'ਚ ਵਿਚਾਰ ਹੋਣ ਦੀ ਚਰਚਾ ਹੈ। ਤੇ ਦੂਸਰੇ ਤੇ ਆਪਾਂ ਗੱਲ ਕਰ ਲਈਏ ਕਿ ਸਿਆਸੀ ਪਾਰਾ ਚੜ੍ਹ ਜਾਣਾ, ਦੇਖੋ ਜਦੋਂ ਸੱਤਾਧਾਰੀ ਧਿਰ ਤੇ ਵਿਰੋਧੀ ਧਿਰ ਦੀ ਸਰਗਰਮੀ ਪੰਜਾਬ 'ਚ ਹੋ ਜਾਣੀ ਹੈ ਔਰ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਜਾਣਾ, ਤਾਂ ਦੇਖੋ ਪਹਿਲਾਂ ਦਿੱਲੀ 'ਚ ਵੀ ਪਿਛਲੇ ਦਿਨਾਂ 'ਚ ਬਹੁਤ ਕਹਿ ਲਓ ਇੱਕ ਦੂਜੇ ਦੇ ਖਿਲਾਫ, ਇੱਕ ਦੂਜੇ ਦੇ ਵਿਰੋਧ 'ਚ ਜਾਂ ਇੱਕ ਦੂਜੇ ਦੇ ਮੁੱਦਿਆਂ ਨੂੰ ਲੈ ਕੇ ਸ਼ਰੀਕੇਬਾਜ਼ੀ ਜਿਹੜੀ ਹੈ ਦਿੱਲੀ 'ਚ ਵੀ ਭਖੀ ਹੋਈ ਸੀ, ਔਰ ਹੁਣ ਇਹ ਦੋਵੇਂ ਧਿਰਾਂ ਵਾਪਸ ਆ ਕੇ ਇੱਥੇ ਵੀ ਆਹਮੋ ਸਾਹਮਣੇ ਹੋਣਗੀਆਂ ਵੱਖ-ਵੱਖ ਮੁੱਦਿਆਂ ਤੇ, ਔਰ ਜਿਹੜੀ ਵੀ ਧਿਰ ਭਾਰੂ ਰਹਿ ਜਾਂਦੀ ਹੈ, ਦੇਖੋ ਬੀਜੇਪੀ ਦੀ ਵੀ ਗੱਲ ਹੈ ਨਾਲ, ਔਰ ਭਾਵੇਂ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਕਿ ਅਸੀਂ ਫੇਰ ਸਰਕਾਰ ਬਣਾਵਾਂਗੇ ਦਿੱਲੀ 'ਚ, ਪਰ ਬੀਜੇਪੀ ਦਾ ਲੱਗਿਆ ਰਿਹਾ, ਕਾਂਗਰਸ ਪਾਰਟੀ ਦਾ ਵੀ ਜ਼ੋਰ ਲੱਗਿਆ ਰਿਹਾ, ਔਰ ਜਿਹੜੀ ਪਾਰਟੀ ਉੱਥੇ ਦਿੱਲੀ 'ਚ ਭਾਰੂ ਹੋ ਜਾਂਦੀ ਹੈ ਜਾਂ ਉੱਪਰ ਜਾਂਦੀ ਹੈ ਜਾਂ ਸਰਕਾਰ ਬਣਾਉਂਦੀ ਹੈ, ਤੇ ਉਹਨਾਂ ਦੇ ਹੌਸਲੇ ਪੰਜਾਬ 'ਚ ਵੀ ਬੁਲੰਦ ਹੋਣੇ ਆ, ਕਿਉਂਕਿ 27 ਦਾ ਕਿਲ੍ਹਾ ਜਾਂ ਕਹਿ ਲਓ 27 ਦੀਆਂ ਚੋਣਾਂ ਬੜੀਆਂ ਨੇੜੇ ਨੇ, ਔਰ ਉਸ ਜੰਗ ਨੂੰ ਲੈ ਕੇ ਇੱਥੇ ਵੀ ਸਰਗਰਮੀ ਜਿਹੜੀ ਆ ਉਹ ਭਖ ਜਾਣੀ ਆ, ਪਾਰਾ ਚੜ੍ਹ ਜਾਣਾ ਔਰ ਮਾਹੌਲ ਜਿਹੜਾ ਉਹ ਗਰਮ ਹੋ ਜਾਣਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਔਰ ਕਿਹੜੀ ਧਿਰ ਉੱਭਰਦੀ ਹੈ ਜਾਂ ਚੋਣ ਨਤੀਜੇ ਕੀ ਆਉਂਦੇ ਨੇ, ਉਹਨਾਂ ਦੀ ਉਡੀਕ ਕਰਨੀ ਪਊਗੀ, ਔਰ ਉਹ ਧਿਰ ਪੰਜਾਬ 'ਚ ਸਰਗਰਮ ਹੁੰਦੀ ਵੀ ਜਾਂ ਅੱਗੇ ਦੌੜਦੀ ਵੀ ਕਹਿ ਲਓ ਭਾਅ 'ਚ ਮੋਹਰੀ ਹੁੰਦੀ ਵੀ ਨਜ਼ਰ ਆਊਗੀ। ਜੀ।
ਸਰ, ਅੱਗੇ ਜੇ ਆਪਾਂ ਗੱਲ ਕਰੀਏ ਵੀ ਅਕਾਲੀ ਦਲ ਦੀ 7 ਮੈਂਬਰੀ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਮਨਪ੍ਰੀਤ ਸਿੰਘ Ayali ਦਾ ਦੋ ਟੁੱਕ ਜਵਾਬ ਕੀ ਹੈ? ਕਿ Ayali ਦੇ ਸਟੈਂਡ ਤੇ ਪਾਰਟੀ ਪਲਟੇਗੀ?
ਦੇਖੋ ਲਗਨ ਜੀ, ਜਿਹੜੇ ਤੁਸੀਂ ਗੱਲ ਕੀਤੀ ਹੈ ਮਨਪ੍ਰੀਤ ਸਿੰਘ Ayali ਦੇ ਦੋ ਟੁੱਕ ਜਵਾਬ ਦੀ, ਔਰ 7 ਮੈਂਬਰੀ ਕਮੇਟੀ ਦੀ ਮੀਟਿੰਗ ਅੱਜ ਹੋ ਰਹੀ ਆ, ਉਸ ਤੋਂ ਪਹਿਲਾਂ ਜਿਹੜੀ ਗੈਰ ਰਸਮੀ ਮੀਟਿੰਗ ਹੋਈ ਹੈ ਉਹ 'ਚ ਆਪਣੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ 7 ਮੈਂਬਰੀ ਕਮੇਟੀ ਦੇ ਮੈਂਬਰ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨਾਲ ਮਨਪ੍ਰੀਤ ਸਿੰਘ Ayali ਦੀ, ਵਡਾਲਾ ਸਾਹਿਬ ਦੀ ਜਾਂ ਆਪਣੇ ਸੰਤਾ ਸਿੰਘ ਹਮਾਇਤਪੁਰੀ ਦੀ ਜਿਹੜੀ ਮੀਟਿੰਗ ਹੋਈ ਆ, ਉਹ 'ਚ ਉਹਨਾਂ ਨੇ ਮਨਪ੍ਰੀਤ Ayali ਨੇ ਦੋ ਟੁੱਕ ਜਵਾਬ ਇਹੀ ਦਿੱਤਾ ਹੈ ਕਿ ਜਦੋਂ ਕਿਸੇ ਪ੍ਰਿੰਸੀਪਲ ਜਾਂ ਸਿਧਾਂਤ ਨੂੰ ਬਚਾਉਣ ਦੀ ਲੜਾਈ ਚੱਲ ਰਹੀ ਹੋਵੇ ਤਾਂ ਉੱਥੇ ਇੱਕ ਬੰਦੇ ਨੂੰ ਬਚਾਉਣ ਲਈ ਜਿਹੜੀ ਲੜਾਈ ਹੈ ਜਾਂ ਉਸ ਬੰਦੇ ਨੂੰ ਉਭਾਰਨ ਲਈ, ਉਹਨਾਂ ਦਾ ਕਹਿਣ ਦਾ ਭਾਵ ਹੈ ਕਿ ਸੁਖਬੀਰ ਬਾਦਲ ਨੂੰ ਉਭਾਰਨ ਲਈ ਜਾਂ ਬਚਾਉਣ ਲਈ ਜਿਹੜੀ ਲੜਾਈ ਆ ਉਹ ਛੋਟੀ ਰਹਿ ਜਾਂਦੀ ਹੈ। ਸਭ ਤੋਂ ਸਿਧਾਂਤ ਹੈ, ਸਭ ਤੋਂ ਪਹਿਲਾਂ ਉਹ ਪੰਥਕ ਏਜੰਡਾ ਜਾਂ ਪੰਥਕ ਮੁੱਦਿਆਂ ਨਾਲ ਜੁੜੀ ਹੋਈ ਜਿਹੜੀ ਪਾਰਟੀ ਹੈ, ਉਹਨੂੰ ਉਸ ਮੁੱਦੇ ਤੇ ਮੋੜਨ ਲਈ ਜਾਂ ਲੀਡਰਸ਼ਿਪ ਨੂੰ ਉਸ ਮੁੱਦੇ ਤੇ ਕੇਂਦਰਿਤ ਕਰਨ ਲਈ ਸਭ ਤੋਂ ਪਹਿਲਾਂ ਜ਼ਰੂਰੀ ਹੈ ਸਿਧਾਂਤ। ਔਰ ਉਹ ਸਿਧਾਂਤ ਇਹ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਔਰ ਉਸ ਹੁਕਮਨਾਮੇ ਤੋਂ ਅਕਾਲੀ ਦਲ ਸਿੱਧੇ ਰੂਪ 'ਚ ਇੱਕ ਤਰ੍ਹਾਂ ਨਾਲ ਮੁਨਕਰ ਹੋ ਚੁੱਕਿਆ ਔਰ ਮੁਨਕਰ ਹੋ ਕੇ ਅਕਾਲੀ ਦਲ ਨੇ ਜਿਹੜੀ ਹੈ ਭਰਤੀ ਮੁਹਿੰਮ ਪੰਜਾਬ 'ਚ ਆਰੰਭੀ ਹੈ।
ਜੀ।
ਪਰ ਜਿਹੜੇ ਹੁਣ ਹਾਲਾਤ ਬਣ ਗਏ ਨੇ ਜਾਂ ਜਿਸ ਤਰ੍ਹਾਂ ਲੋਕਾਂ ਨੇ ਜਾਂ ਸਿੱਖ ਪੰਥ ਨੇ ਚਾਹੇ ਵਿਦੇਸ਼ਾਂ 'ਚ ਬੈਠੇ ਸਿੱਖ ਨੇ ਜਾਂ ਪੰਜਾਬ 'ਚ ਬੈਠੇ ਸਿੱਖ ਨੇ ਜਦੋਂ ਅਕਾਲੀ ਦਲ ਨੂੰ ਰਿਸਪੌਂਸ ਨਹੀਂ ਦਿੱਤਾ, ਚੁਫੇਰਿਓਂ ਇਸ ਦਾ ਵਿਰੋਧ ਹੋਇਆ। ਸ੍ਰੀ ਅਕਾਲ ਤਖਤ ਜਥੇਦਾਰ ਨੇ ਵੀ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੱਤਾ ਕਿ 7 ਮੈਂਬਰੀ ਕਮੇਟੀ ਭਰਤੀ ਮੁਹਿੰਮ ਦੀ ਅਗਵਾਈ ਕਰੂਗੀ, ਤਾਂ ਮੋੜਾ ਪਿਆ।
ਹੂੰ
ਔਰ ਅੱਜ ਦੀ ਮੀਟਿੰਗ ਉਸੇ ਸੰਦਰਭ 'ਚ ਹੀ ਹੋ ਰਹੀ ਹੈ ਜਿਹੜੀ ਅੱਜ ਦੀ ਪਟਿਆਲਾ ਵਿਖੇ ਮੀਟਿੰਗ ਹੋ ਰਹੀ ਹੈ।
ਹੂੰ
ਔਰ ਗੱਲ ਹੈ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕੀ ਅਕਾਲੀ ਦਲ ਮਨਪ੍ਰੀਤ Ayali ਦੇ ਸਟੈਂਡ ਤੇ ਵਾਪਸ ਜੇ ਪਲਟੂਗਾ ਜਾਂ ਮੁੜੂਗਾ, ਦੇਖੋ ਇੱਥੇ ਵੀ ਜੀ ਗੱਲ ਇਹ ਹੈ ਕਿ ਮਨਪ੍ਰੀਤ Ayali ਦਾ ਸਟੈਂਡ ਨਹੀਂ ਗਾ ਇਹ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਸਟੈਂਡ ਹੈ ਜਥੇਦਾਰ ਦਾ, ਔਰ ਉਹ ਤੇ ਮਨਪ੍ਰੀਤ Ayali ਪਹਿਰੇਦਾਰੀ ਕਰ ਰਿਹਾ।
ਹੂੰ ਹੂੰ ਜੀ ਜੀ।
ਉਹ ਇਹੀ ਕਹਿ ਰਿਹਾ ਨਾ ਵੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਅਸੀਂ ਖੜੇ ਹਾਂ ਕਿ ਉਸ ਸਿਧਾਂਤ ਅਨੁਸਾਰ ਜਾਂ ਜੋ 2 ਦਸੰਬਰ ਨੂੰ ਹੁਕਮਨਾਮਾ ਜਾਰੀ ਹੋਇਆ ਉਹਦੇ ਅਨੁਸਾਰ ਭਰਤੀ ਮੁਹਿੰਮ ਕੀਤੀ ਜਾਵੇ। ਔਰ ਉੱਥੇ ਜਿਹੜਾ ਅਕਾਲੀ ਦਲ ਨੂੰ ਆਖਰ ਪਲਟਣਾ ਹੀ ਪੈਣਾ।
ਹੂੰ
ਤੇ ਪਹਿਲਾਂ ਵੀ ਦੇਖੀਏ ਸਾਲ 17 ਤੋਂ ਅਕਾਲੀ ਦਲ ਸੱਤਾ ਤੋਂ ਬਾਹਰ ਹੋਇਆ ਹੋਇਆ ਔਰ ਬਥੇਰਾ ਭੱਜ ਕੇ ਦੇਖ ਲਿਆ, ਆਖਰ ਸ੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਜਾ ਕੇ ਖੜੇ ਹੋਣਾ ਪਿਆ ਨਾ ਹੱਥ ਜੋੜ ਕੇ ਲੀਡਰਸ਼ਿਪ ਨੂੰ, ਜਿਹੜੀਆਂ ਗਲਤੀਆਂ ਕੀਤੀਆਂ ਸੀ ਉਹ ਕਬੂਲ ਕਰਨੀਆਂ ਪਈਆਂ, ਮੰਨਣੀਆਂ ਪਈਆਂ, ਝੁਕਣਾ ਪਿਆ ਔਰ ਗਲ 'ਚ ਤਖਤੀਆਂ ਪਾ ਕੇ ਬੈਠਣਾ ਪਿਆ।
ਜੀ। ਹੂੰ
ਔਰ ਉਹ ਹੁਣ ਦੇਖੋ ਉਸ ਹੁਕਮਨਾਮੇ ਦਾ ਵੀ ਜਿਹੜਾ ਅੱਧਾ ਪਾਰਟ ਜਾਂ ਅੱਧਾ ਹਿੱਸਾ ਮੰਨ ਲਿਆ, ਹੁਕਮਨਾਮਾ ਤਾਂ ਸੰਪੂਰਨ ਹੁੰਦਾ, ਸੰਪੂਰਨ ਰੂਪ ਚੋਂ ਮੰਨਣਾ ਪੈਣਾ ਔਰ ਮੁੜਨਾ ਪੈਣਾ।
ਬਿਲਕੁਲ। ਜੀ।
ਕਹਿ ਲਓ ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਇੱਕ ਕਹਾਵਤ ਹੈਗੀ ਆ ਵੀ ਪਾਣੀ ਤਾਂ ਪੁਲਾਂ ਦੇ ਹੇਠਾਂ ਦੀ ਲੰਘਣਾ, ਇੱਥੇ ਲੋ ਆਖਰ ਪਾਣੀ ਪੁਲਾਂ ਦੇ ਹੇਠਾਂ ਦੀ ਲੰਘਣਾ ਹੈ।
ਹੂੰ
ਤੇ ਮਨਪ੍ਰੀਤ Ayali ਤਾਂ ਉੱਥੇ ਪੁਲ ਤੇ ਕਹਿ ਲਓ ਖੜ ਗਿਆ, ਪਹਿਰੇਦਾਰੀ ਕਰਨ ਲੱਗ ਗਿਆ ਤੇ ਉਹ ਪੁਲ ਸ੍ਰੀ ਅਕਾਲ ਤਖਤ ਸਾਹਿਬ ਦਾ ਕਹਿ ਲਓ ਹੁਕਮਨਾਮਾ ਜਾਂ ਫਸੀਲ ਤੋਂ ਜਿਹੜਾ ਜਾਰੀ ਹੋਇਆ ਹੁਕਮਨਾਮਾ, ਉੱਥੇ ਆ ਕੇ ਝੁਕਣਾ ਹੀ ਪੈਣਾ ਔਰ ਮੁੜਨਾ ਹੀ ਪੈਣਾ, ਜਾਂ ਕਹਿ ਲਈਏ ਪੁਲਾਂ ਦੇ ਥੱਲੇ ਦੀ ਲੰਘਣਾ।
ਹੂੰ ਜੀ। ਹੂੰ ਜੀ।
ਔਰ ਉਹ ਹੌਲੀ ਹੌਲੀ ਪਹਿਲਾਂ 10 ਸਾਲ ਮੰਨੇ ਨਹੀਂ, ਫਿਰ ਮੰਨ ਗਏ, ਹੁਕਮਨਾਮਾ ਸਜ਼ਾ ਵੀ ਲਵਾ ਲਈ ਤੇ ਉਸ ਤੋਂ ਬਾਅਦ ਹੁਣ ਫੇਰ ਪਾਸੇ ਇੱਕ ਬਰਾਬਰ ਵਰਕਿੰਗ ਕਮੇਟੀ ਨੇ ਧਿਰ ਖੜੀ ਕਰਤੀ ਵੀ ਜੀ ਤੁਸੀਂ ਸ਼ੁਰੂ ਕਰੋ ਮੁਹਿੰਮ, ਭਰਤੀ ਮੁਹਿੰਮ।
ਜੀ ਬਿਲਕੁਲ।
ਹੁਣ ਫੇਰ ਮੋੜਾ ਪੈ ਗਿਆ। ਕਹਿਣ ਤੋਂ ਭਾਵ ਹੈ ਪਹਿਲਾਂ ਹੀ ਹੁਕਮਨਾਮਾ ਜਿਹੜਾ ਹੈ ਉਹਨੂੰ ਮੰਨ ਲੈਣਾ ਚਾਹੀਦਾ ਹੈ, ਜਾਂ ਅਕਾਲੀ ਦਲ ਨੂੰ ਜਾਂ ਖੇਤਰੀ ਪਾਰਟੀ ਨੂੰ ਬਚਾਉਣ ਲਈ ਇਹ ਸਾਰਾ ਕੁਝ ਮੰਨਣਾ ਹੀ ਪੈਣਾ। ਸਿਰਫ ਇੱਕ ਲੀਡਰ ਨੂੰ ਬਚਾਉਣ ਲਈ ਲੜਾਈ ਲੜੀ ਜਾ ਰਹੀ ਹੈ ਜਾਂ ਇੱਕ ਵਿਅਕਤੀ ਨੂੰ ਬਚਾਉਣ ਲਈ ਲੜਾਈ ਲੜੀ ਜਾ ਰਹੀ ਹੈ, ਇਹ ਤੋਂ ਮੋੜਾ ਲੈਣਾ ਪੈਣਾ ਅਕਾਲੀ ਦਲ ਨੂੰ, ਕਿਉਂਕਿ ਅਕਾਲੀ ਦਲ ਦਾ ਸਿਧਾਂਤ ਹੀ ਇਹ ਹੈ। ਪੰਜ ਪ੍ਰਧਾਨ ਅਕਾਲੀ ਦਲ 'ਚ ਤਾਂ ਵਿਅਕਤੀ ਦਾ ਭਾਰੂ ਹੋਣਾ ਹੀ ਨਹੀਂ ਚਾਹੀਦਾ ਅਕਾਲੀ ਦਲ 'ਚ, ਪਰ ਇੱਥੇ ਵਾਪਸ ਮੁੜਨਾ ਪੈਣਾ।
ਬਿਲਕੁਲ। ਹੂੰ
ਔਰ ਇਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਮਨਪ੍ਰੀਤ Ayali ਨਾਲ ਅੱਜ ਮੈਂ ਗੱਲ ਵੀ ਕੀਤੀ ਹੈ, ਕਿਉਂਕਿ ਮੈਨੂੰ ਸੀਗਾ ਵੀ ਪਤਾ ਕਰੀਏ ਵੀ ਉਹ ਮੀਟਿੰਗ 'ਚ ਸ਼ਾਮਲ ਹੋ ਰਹੇ ਅੱਜ ਜਿਹੜੀ ਹੋ ਰਹੀ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮੀਟਿੰਗ 'ਚ ਜਾ ਰਹੇ ਹਾਂ। ਔਰ ਮੀਟਿੰਗ ਦੀ ਸ਼ੁਰੂਆਤ 'ਚ ਹੀ ਉਹਨਾਂ ਨੇ ਕਿਹਾ ਕਿ ਇੱਕੋ ਹੀ ਗੱਲ ਤੇ ਮੀਟਿੰਗ ਹੋਣੀ ਆ ਵੀ ਆਹ ਹੁਕਮਨਾਮਾ ਜਿਹੜਾ ਹੈ ਉਹਦੇ ਅਨੁਸਾਰ ਭਰਤੀ ਮੁਹਿੰਮ ਹੋਊਗੀ ਤਾਂ ਮੀਟਿੰਗ ਅੱਗੇ ਚੱਲੂਗੀ।
ਹੂੰ ਹੂੰ
ਜੇ ਪਹਿਲਾਂ ਹੀ, ਕਿਉਂਕਿ ਇਸ ਮੀਟਿੰਗ 'ਚ ਜਾਂ ਪਹਿਲੀ ਮੀਟਿੰਗ ਹੋ ਰਹੀ ਹੈ, ਇਹ ਮੀਟਿੰਗ 'ਚ ਹੁਣ ਆਉਣ ਵਾਲੇ ਦਿਨਾਂ 'ਚ ਜੇ ਅੱਜ ਦੀ ਮੀਟਿੰਗ ਸਫਲ ਰਹਿੰਦੀ ਹੈ ਜਾਂ ਇਹ 'ਤੇ ਗੱਲਬਾਤ ਹੁੰਦੀ ਹੈ, ਫਿਰ ਕਿਸ ਤਰ੍ਹਾਂ ਦੀ ਵਿਉਂਤਬੰਦੀ ਕਰਨੀ ਹੈ ਭਰਤੀ ਮੁਹਿੰਮ ਲਈ, ਕਿਸ ਤਰ੍ਹਾਂ ਅਕਾਲੀ ਦਲ ਨੂੰ ਉਭਾਰਨਾ ਹੈ ਜਾਂ ਕਿਸ ਤਰ੍ਹਾਂ ਇਹ ਜਿਹੜੀ, ਕਿਉਂਕਿ ਜਦੋਂ 7 ਮੈਂਬਰੀ ਕਮੇਟੀ ਦੀ ਅਗਵਾਈ 'ਚ ਭਰਤੀ ਹੋਊ ਤਾਂ ਪਹਿਲੀ ਜਿਹੜੀ ਭਰਤੀ ਹੋ ਗਈ ਹੈ ਜਾਂ ਜਿਹੜੀ ਵਰਕਿੰਗ ਕਮੇਟੀ ਨੇ ਕਰਵਾਈ ਹੈ ਭਰਤੀ, ਉਹ ਤਾਂ ਫਿਰ ਰੱਦ ਹੋਊਗੀ।
ਹੂੰ
ਫਿਰ ਜਿਹੜਾ ਅਕਾਲੀ ਦਾ ਕੰਟਰੋਲ ਹੈ ਉਹ ਤਾਂ 7 ਮੈਂਬਰੀ ਕਮੇਟੀ ਦੇ ਹੱਥ 'ਚ ਆਊਗਾ ਨਾ।
ਬਿਲਕੁਲ।
ਹੋਰ ਵੀ ਮੀਟਿੰਗਾਂ ਦਿਨਾਂ 'ਚ ਹੋਣਗੀਆਂ।
ਹੂੰ
ਔਰ ਇਹ ਵੀ ਪਤਾ ਲੱਗਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਪਹਿਲਾਂ ਦੋ ਵਾਰੀ ਉਹਨਾਂ ਨੇ ਕਿਹਾ, ਹੁਕਮਨਾਮਾ ਜਾਰੀ ਹੋਣ ਤੋਂ ਬਾਅਦ ਉਹਨਾਂ ਨੇ ਦੋ ਵਾਰੀ ਕਿਹਾ ਕਿ 7 ਮੈਂਬਰੀ ਕਮੇਟੀ ਦੀ ਅਗਵਾਈ 'ਚ ਹੀ ਭਰਤੀ ਹੋਊਗੀ। ਦੋ ਵਾਰੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ, ਪਰ ਇਹ ਨੇ ਕਿਹਾ ਤਾਂ ਸੀ ਕਿ ਜੇ ਵਰਕਿੰਗ ਕਮੇਟੀ ਚਾਹਵੇ ਤਾਂ ਉਹਦਾ ਵਿਸਥਾਰ ਕਰ ਸਕਦੀ ਹੈ ਜਿਹੜੀ ਕਮੇਟੀ ਬਣੀ ਹੈ।
ਹੂੰ
ਪਰ ਮੈਨੂੰ ਇਹ ਪਤਾ ਲੱਗਿਆ ਕਿ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਵਿਦੇਸ਼ 'ਚ ਬੈਠੇ ਜਥੇਦਾਰ ਰਘਵੀਰ ਸਿੰਘ ਨਾਲ, ਗਿਆਨੀ ਰਘਵੀਰ ਸਿੰਘ ਨਾਲ ਵਰਕਿੰਗ ਕਮੇਟੀ ਨੇ ਆਨਲਾਈਨ ਹੋ ਕੇ ਇੱਕ ਫੋਨ ਤੇ ਜਾਂ ਆਨਲਾਈਨ ਹੋ ਕੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਪਰ ਉਹਨਾਂ ਨੇ ਵੀ ਕਹਿ ਲਓ ਦੋ ਟੋਕੀ ਕਹਿ ਤਾ ਕਿ ਜੋ ਮਰਜ਼ੀ ਹੈ, ਜਿਹੜੀ ਭਰਤੀ ਹੈ ਉਹ ਜਾਂ ਕਿਸੇ ਤਰ੍ਹਾਂ ਦਾ ਇਹ 'ਚ ਵਿਸਥਾਰ ਨਹੀਂ ਕੀਤਾ ਜਾਊਗਾ, ਕਿਉਂਕਿ ਉਹ ਹੁਕਮਨਾਮਾ ਪੰਜ ਸਿੰਘ ਸਾਹਿਬਾਨਾਂ ਦਾ ਹੈ।
ਹੂੰ
ਜੇ ਵਿਸਥਾਰ ਕਰਨਾ ਹੋਊਗਾ ਤਾਂ ਪੰਜ ਸਿੰਘ ਸਾਹਿਬਾਨ ਫੈਸਲਾ ਲੈਣਗੇ ਦੁਬਾਰਾ। ਇਹ ਨਹੀਂ ਹੈ ਵੀ ਤੁਸੀਂ ਆਪਣੀ ਪੱਧਰ ਤੇ ਵਿਸਥਾਰ ਕਰ ਦਿਓਗੇ। ਭਰਤੀ ਹੈ ਜਿਹੜੀ ਉਹ ਕਹਿ ਲਓ 7 ਮੈਂਬਰੀ ਕਮੇਟੀ ਦੀ ਅਗਵਾਈ 'ਚ ਹੀ ਹੋਊ। ਉਹਨਾਂ ਜਥੇਦਾਰ ਜੀ ਨੇ ਵੀ ਇਹ ਕਹਿ ਤਾ ਜੀ।
ਸਰ, ਅੱਗੇ ਜੇ ਗੱਲ ਕਰੀਏ ਪੰਜਾਬ ਵਿੱਚ ਸਿੱਧੂ ਮੂਸੇਵਾਲੇ ਦੇ ਖਾਸ ਮਿੱਤਰ ਤੇ ਹਮਲੇ ਦੀ ਘਟਨਾ ਤੇ ਪੁਲਿਸ ਚੌਂਕੀਆਂ ਤੇ ਸੁੱਟੇ ਜਾ ਰਹੇ ਗ੍ਰਨੇਡ ਦੀਆਂ ਘਟਨਾਵਾਂ ਆਖਰ ਸੰਕੇਤ ਕੀ ਦੇ ਰਹੀਆਂ ਨੇ?
ਦੇਖੋ ਲਗਨ ਜੀ, ਜੇ ਦੇਖੀਏ ਤਾਂ ਪੰਜਾਬ 'ਚ ਜਿਹੜੀਆਂ ਪਿਛਲੇ ਦਿਨਾਂ ਤੋਂ ਜਾਂ ਪਿਛਲੇ ਮਹੀਨਿਆਂ ਤੋਂ ਕਹਿ ਲਓ 70 ਕੁ ਦਿਨਾਂ 'ਚੋਂ ਕਈ ਘਟਨਾਵਾਂ ਵਾਪਰੀਆਂ, ਜਾਂ ਖਾਸ ਕਰ ਅੰਮ੍ਰਿਤਸਰ ਜ਼ਿਲ੍ਹੇ 'ਚ ਜਾਂ ਗੁਰਦਾਸਪੁਰ 'ਚ ਪੁਲਿਸ ਚੌਂਕੀਆਂ ਤੇ ਜਿਹੜੇ ਗ੍ਰਨੇਡ ਸੁੱਟੇ ਗਏ ਆ। ਔਰ ਇਹ ਵੀ ਹੋਇਆ ਕਿ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ 'ਚ 3 ਨੌਜਵਾਨਾਂ ਦਾ ਵੀ ਕਿਹਾ ਗਿਆ ਕਿ ਉਹ ਗ੍ਰਨੇਡ ਸੁੱਟਣ ਸ਼ਾਮਲ ਸੀ, ਉਹਨਾਂ ਦਾ ਯੂਪੀ 'ਚ ਮੁਕਾਬਲਾ ਵੀ ਕਹਿ ਲਓ ਉੱਤੇ ਮੁਕਾਬਲੇ ਤੇ ਸਵਾਲ ਵੀ ਉੱਠੇ ਆ ਬਹੁਤ ਸਾਰੇ ਕਿ ਝੂਠਾ ਮੁਕਾਬਲਾ, ਔਰ ਉਸ 'ਚ 3 ਨੌਜਵਾਨ ਵੀ ਮਾਰੇ ਗਏ ਆ, ਹੋਰ ਕਈ ਗ੍ਰਿਫਤਾਰੀਆਂ ਵੀ ਹੋਈਆਂ ਨੇ, ਪਰ ਗ੍ਰਨੇਡ ਸੁੱਟਣ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਲਗਾਤਾਰ ਵਾਪਰ ਰਹੀਆਂ ਨੇ। ਔਰ ਤਾਜ਼ਾ ਜਿਹੜੀ ਘਟਨਾ ਹੁਣ ਤੁਸੀਂ ਸੁਣੀ ਹੈ ਕਿ ਉਹ ਫਤਿਹਗੜ੍ਹ ਚੂੜੀਆਂ 'ਚ ਵਾਪਰੀ ਆ ਔਰ ਉੱਥੇ ਪੁਲਿਸ ਚੌਂਕੀ ਤੇ ਗ੍ਰਨੇਡ ਸੁੱਟਿਆ ਗਿਆ ਔਰ ਉਸ ਮੁੱਦੇ ਤੇ ਵੀ ਭਾਵੇਂ ਉੱਥੋਂ ਦੇ ਜਿਹੜੇ ਐਸਐਸਪੀ ਨੇ ਗੁਰਪ੍ਰੀਤ ਸਿੰਘ ਭੁੱਲਰ ਅੰਮ੍ਰਿਤਸਰ ਦੇ, ਉਹਨਾਂ ਨੇ ਜਾ ਕੇ ਉਹਦਾ ਜਾਇਜ਼ਾ ਵੀ ਲਿਆ, ਪਰ ਉਹਨਾਂ ਨੇ ਅਜੇ ਇਹ ਕਲੀਅਰ ਨਹੀਂ ਕੀਤਾ ਕਿ ਗ੍ਰਨੇਡ ਹੀ ਆ, ਉਹਨਾਂ ਨੇ ਕਿਹਾ ਕਿ ਇਹਦੀ ਜਾਂਚ ਹੋ ਰਹੀ ਹੈ। ਉਹਦੇ ਨਾਲ ਹੀ ਜਿਹੜੀ ਦੂਸਰੀ ਗੱਲ ਕਰੀਏ ਕਿ ਆਪਾਂ ਸਿੱਧੂ ਮੂਸੇਵਾਲਾ ਗਾਇਕ ਜਿਹੜਾ ਜਿਹਦਾ ਕਤਲ ਹੋਇਆ ਔਰ ਉਸ ਮਾਮਲੇ 'ਚ ਜਿਹੜੇ ਗੈਂਗਸਟਰ ਨੇ ਬਿਸ਼ਨੋਈ ਜਾਂ ਉਹਨਾਂ ਦੇ ਸਾਥੀ, ਉਹਨਾਂ ਦੇ ਖਿਲਾਫ ਅਦਾਲਤੀ ਕਾਰਵਾਈ ਚੱਲ ਰਹੀ ਹੈ ਔਰ ਉਹ ਅਦਾਲਤੀ ਕਾਰਵਾਈ ਬੜੀ ਨੇੜੇ ਹੈ ਫੈਸਲੇ ਦੇ। ਪਰਿਵਾਰ ਦੇ ਦੋਸ਼ ਵੀ ਰਹੇ ਆ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਸੰਪੂਰਨ ਰੂਪ 'ਚ ਇਨਸਾਫ ਨਹੀਂ ਮਿਲ ਰਿਹਾ ਔਰ ਜਿਹੜੇ ਦੋਸ਼ੀ ਨੇ ਅਸਲ ਉਹ ਬਚ ਵੀ ਰਹੇ ਨੇ। ਉਸ ਪਰਿਵਾਰ ਦਾ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜਾਂ ਉਹਨਾਂ ਦੀ ਮਾਤਾ ਹਮੇਸ਼ਾ ਉਹ ਸਰਕਾਰ ਤੇ ਦੋਸ਼ ਵੀ ਲਾਉਂਦੇ ਆਏ ਆ। ਔਰ ਜਿਹੜਾ ਦੂਸਰੀ ਹੁਣ ਤਾਜ਼ਾ ਘਟਨਾ ਵਾਪਰੀ ਆ, ਉਹ ਉਹਨਾਂ ਦੇ ਸਾਥੀ ਕਹਿ ਲਓ ਜਾਂ ਉਹਨਾਂ ਦੇ ਮਿੱਤਰ ਕਹਿ ਲਓ ਪ੍ਰਗਟ ਸਿੰਘ ਜਿਹੜੇ ਮਾਨਸਾ 'ਚ ਰਹਿੰਦੇ ਆ, ਉਹਨਾਂ ਦੇ ਘਰ ਤੇ ਗੋਲੀਆਂ ਚੱਲੀਆਂ ਨੇ। ਤਾਜ਼ਾ ਘਟਨਾ ਇਹ ਹੋਈ ਹੈ ਔਰ ਉਹ 'ਚ ਉਹ ਦੋ ਅਣਪਛਾਤਿਆਂ ਨੇ ਮੂੰਹ ਬੰਨੇ ਹੋਏ ਸੀ, ਜਿਹੜੇ ਸੀਸੀਟੀਵੀ ਕੈਮਰਿਆਂ 'ਚ ਉਹਨਾਂ ਦੀ ਵੀਡੀਓ ਵੀ ਕੈਦ ਹੋਈ ਹੈ। ਉਹਨਾਂ ਨੇ ਆ ਕੇ ਗੋਲੀਆਂ ਚਲਾਈਆਂ, ਇੱਥੋਂ ਤੱਕ ਕਿ ਉਹਨਾਂ ਦੇ WhatsApp ਤੇ ਬਾਅਦ 'ਚ ਵੀ ਆਇਆ, ਉਹਨਾਂ ਨੇ ਜਿਹੜੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਪ੍ਰਗਟ ਸਿੰਘ ਨੇ, ਉਹਨੇ ਦੱਸਿਆ ਕਿ ਉਹਨੂੰ ਇੱਕ ਮੈਸੇਜ ਵੀ ਆਇਆ ਕਿ 30 ਲੱਖ ਰੁਪਏ ਦੀ ਫਿਰੌਤੀ ਵੀ ਉਹ ਤੋਂ ਮੰਗੀ ਗਈ ਹੈ ਔਰ ਉਹ 'ਚ ਵੀ ਬਿਸ਼ਨੋਈ ਦਾ ਉਹਨੇ ਕਿਹਾ ਜ਼ਿਕਰ ਕੀਤਾ ਗਿਆ। ਔਰ ਇਸ ਤਰ੍ਹਾਂ ਦੀਆਂ ਹੋਰ ਵੀ ਜੇ ਪਿਛਲੇ ਦਿਨਾਂ 'ਚੋਂ ਆਪਾਂ ਥੋੜੇ ਚਿਰ 'ਚ ਹੀ ਫਰੋਲ ਲਈਏ ਤਾਂ ਬਹੁਤ ਸਾਰੀਆਂ ਘਟਨਾਵਾਂ ਅਜਿਹੀਆਂ ਵਾਪਰੀਆਂ ਜਿਨ੍ਹਾਂ 'ਚ ਫਿਰੌਤੀ ਮੰਗਣ ਦੀਆਂ, ਲੁੱਟ ਖੋਹ ਦੀਆਂ ਜਾਂ ਕਹਿ ਲਓ ਡਰੱਗ ਦੀਆਂ ਵੀ ਵੱਡੀ ਪੱਧਰ ਤੇ ਜਿਹੜੀਆਂ ਸਮਗਲਿੰਗ ਉਹਦੀਆਂ ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ, ਚੱਲ ਰਹੀਆਂ ਔਰ ਆਮ ਲੋਕਾਂ 'ਚ ਜਾਂ ਖਾਸ ਕਰ ਜਿਹੜੇ ਵਪਾਰੀ ਵਰਗ ਨਾਲ ਜੁੜੇ ਹੋਏ ਲੋਕ ਨੇ ਉਹਨਾਂ 'ਚ ਇੱਕ ਦਹਿਸ਼ਤ ਵਾਲਾ ਮਾਹੌਲ ਵੀ ਆ। ਔਰ ਉਹਨਾਂ ਤੋਂ ਬਹੁਤ ਸਾਰੀਆਂ ਚਿੱਠੀਆਂ, ਖਾਸ ਕਰ ਮੋਗੇ ਜ਼ਿਲ੍ਹੇ 'ਚ ਕਹਿ ਲਓ, ਬਹੁਤ ਸਾਰੀਆਂ ਚਿੱਠੀਆਂ ਜਾਂ ਕਹਿ ਕੇ ਜਾਂ ਦਬਕਾ ਕੇ ਜਾਂ ਜਿਹੜੇ ਵਿਦੇਸ਼ਾਂ 'ਚ ਬੈਠੇ ਗੈਂਗਸਟਰ ਨੇ ਜਾਂ ਜੇਲ੍ਹਾਂ 'ਚ ਬੰਦ ਗੈਂਗਸਟਰ ਨੇ ਉਹਨਾਂ ਦੇ ਨਾਂ ਤੇ ਫਿਰੌਤੀ ਮੰਗੀ ਜਾ ਰਹੀ ਹੈ ਔਰ ਲਈ ਵੀ ਜਾ ਰਹੀ ਹੈ। ਬਹੁਤ ਸਾਰੇ ਲੋਕ ਡਰ ਦੇ ਮਾਰੇ ਜਾਂ ਆਪਣੇ ਪਰਿਵਾਰ ਨੂੰ ਬਚਾਉਣ ਦੇ ਮਾਰੇ ਦੇ ਵੀ ਦਿੰਦੇ ਆ। ਇਹੋ ਜਿਹੀਆਂ ਘਟਨਾ ਤਾਂ ਹੁਣ ਜੇ ਦੇਖੀਏ ਤਾਂ ਕੈਨੇਡਾ 'ਚ ਬਹੁਤ ਸਾਰੀਆਂ ਵਾਪਰ ਰਹੀਆਂ।
ਬਿਲਕੁਲ।
ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ ਸਰੀ ਜਾਂ ਬਰੈਂਪਟਨ ਏਰੀਆ, ਉੱਥੇ ਵੀ ਜਿਹੜੇ ਜਿਨ੍ਹਾਂ ਦੇ ਕੰਮਕਾਰ ਚੰਗੇ ਨੇ ਜਾਂ ਕੰਮਕਾਰ ਚੱਲਦੇ ਨੇ ਉਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਚਿੱਠੀਆਂ ਆਉਂਦੀਆਂ ਨੇ ਜਾਂ ਧਮਕੀ ਭਰੇ ਫੋਨ ਆਉਂਦੇ, ਫਿਰੌਤੀਆਂ ਮੰਗੀਆਂ ਜਾਂਦੀਆਂ। ਪਿਛਲੇ ਦਿਨੀ ਸਰੀ 'ਚ ਹੀ ਇਹ ਘਟਨਾ ਵਾਪਰੀ ਹੈ, ਇੱਕ ਜਿਹੜਾ ਵੈਲਡਰ ਆ ਉਹਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ। ਉਹ ਸ਼ੁਕਰ ਕਰੋ ਕਿ ਉਹ ਖੁਦ ਤੇ ਉਹਦੀ ਬੱਚੀ ਜਿਹੜੇ ਕਮਰੇ 'ਚ ਪਏ ਸੀ ਉਹ ਸਾਈਡ ਗੋਲੀਆਂ ਚੱਲੀਆਂ, ਉਹ ਬਚ ਗਏ ਦੋਨੇ। ਇਹਦਾ ਕਰਕੇ ਪੰਜਾਬ 'ਚ ਜਿਹੜਾ ਮਾਹੌਲ ਹੈ ਸਹਿਮ ਵਾਲਾ, ਡਰ ਵਾਲਾ ਬਣਿਆ ਹੋਇਆ। ਔਰ ਵਿਰੋਧੀ ਧਿਰ ਹੈ ਕਾਂਗਰਸ ਪਾਰਟੀ ਹੈ, ਜਿਹ 'ਚ ਰਾਜਾ ਵੜਿੰਗ ਨੇ ਕਾਂਗਰਸ ਪਾਰਟੀ ਦੇ ਪ੍ਰਧਾਨ ਜਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਅਕਾਲੀ ਦਲ ਵੀ ਸਮੇਂ-ਸਮੇਂ ਸਰਕਾਰ ਨੂੰ ਇਸ ਮੁੱਦੇ ਤੇ ਕੋਸਦਾ ਆਇਆ ਕਿ ਲੋਕ ਜਾਂ ਲੋਕਾਂ ਦੇ ਬਚਾਅ ਲਈ ਸਰਕਾਰ ਕ੍ਰਾਈਮ ਨੂੰ ਨੱਥ ਪਾਵੇ। ਔਰ ਬਿਕਰਮ ਸਿੰਘ ਮਜੀਠੀਆ ਵੀ ਹਮੇਸ਼ਾ ਇਹੀ ਗੱਲ ਕਰਦੇ ਆਏ ਆ ਔਰ ਸਰਕਾਰ ਨੂੰ ਵੀ ਆਏ ਆ ਇਸ ਮੁੱਦੇ ਤੇ। ਭਾਵੇਂ ਦੂਸਰੇ ਪਾਸੇ ਇਹ ਵੀ ਹੈ ਕਿ ਜਿਹੜਾ ਗੈਂਗਸਟਰਵਾਦ ਹੈ ਜਾਂ ਲੱਠਮਾਰ ਕਹਿ ਲਓ ਇੱਕ ਬ੍ਰਿਗੇਡ ਖੜਾ ਕੀਤਾ ਸੀ, ਉਹ ਮਜੀਠੀਆ ਨੇ ਹੀ ਪੰਜਾਬ 'ਚ ਖੜਾ ਕੀਤਾ ਸੀ ਕਿਸੇ ਸਮੇਂ। ਉਹਨੇ ਕਹਿ ਲਓ ਉਹ 'ਚੋਂ ਹੀ ਕਈਆਂ ਨੇ ਗੈਂਗਸਟਰ ਦਾ ਰੂਪ ਲੈ ਲਿਆ, ਜਦੋਂ ਪੁਲਿਸ ਪਰਚੇ ਦਰਜ ਹੋ ਜਾਂਦੇ ਆ ਤਾਂ ਘਰ ਛੱਡ ਕੇ ਭੱਜ ਭੁੱਜ ਜਾਂਦੇ ਆ ਇਹ। ਪਰ ਉਹ ਮਜੀਠੀਆ ਵੀ ਹਮੇਸ਼ਾ ਇਸ ਮੁੱਦੇ ਤੇ ਸਰਕਾਰ ਨੂੰ ਘੇਰਦਾ ਆਇਆ ਔਰ ਘੇਰ ਵੀ ਰਿਹਾ। ਪਰ ਸਰਕਾਰ ਨੂੰ ਇਸ ਮੁੱਦੇ ਤੇ ਵਾਕਈ ਸਖਤ ਕਦਮ ਚੁੱਕਣ ਦੀ ਲੋੜ ਹੈ ਔਰ ਖਾਸ ਕਰ ਜਿਹੜੇ ਆਮ ਲੋਕ ਨੇ ਉਹਨਾਂ ਜਿਹੜਾ ਸਹਿਮ ਵਾਲਾ ਮਾਹੌਲ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜਾਂ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਜਾਂ ਸੁਰੱਖਿਆ ਏਜੰਸੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਮ ਨੂੰ ਜਾਂ ਆਮ ਜਿਹੜਾ ਪੰਜਾਬ ਦਾ ਵਪਾਰੀ ਹੈ ਉਹਨਾਂ ਦੇ ਹਿੱਤ ਸੁਰੱਖਿਅਤ ਕੀਤੇ ਜਾਣ, ਉਹਨਾਂ ਦੇ ਪਰਿਵਾਰਾਂ ਨੂੰ ਸੁਰੱਖਿਅਤ ਕੀਤਾ ਜਾਵੇ। ਔਰ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਕਹਿ ਲਓ ਹਥਿਆਰ ਲੈ ਕੇ ਜਾਂ ਨਜਾਇਜ਼ ਹਥਿਆਰ ਰੱਖ ਕੇ ਲੋਕਾਂ ਨੂੰ ਲੁੱਟਣ ਮਾਰਨ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਜਾਂ ਚਿੱਠੀਆਂ ਭੇਜਦੇ ਆ, ਜਾਂ ਜੇ ਕੋਈ ਨਹੀਂ ਦਿੰਦਾ ਫਿਰੌਤੀ ਤਾਂ ਉਹਦੇ ਘਰ ਤੇ ਗੋਲੀਆਂ ਚਲਾਉਂਦੇ ਆ ਜਾਂ ਉਹਦੇ ਗੋਲੀਆਂ ਹੀ ਮਾਰਦੇ ਆ, ਤਾਂ ਉਹਨਾਂ ਨੂੰ ਨੱਥ ਪਾਉਣ ਲਈ ਸਰਕਾਰ ਨੂੰ ਜ਼ਰੂਰ ਕਦਮ ਚੁੱਕਣੇ ਚਾਹੀਦੇ ਆ। ਔਰ ਅਜਿਹੇ ਜਿਹੜੇ ਸਹਿਮ ਵਾਲੇ ਜਾਂ ਲੋਕਾਂ ਸਹਿਮ ਪੈਦਾ ਕਰਦੇ ਆ ਜਾਂ ਜੇਲ੍ਹਾਂ ਚੋਂ ਕਿਸ ਤਰ੍ਹਾਂ ਕਾਲਾਂ ਹੋ ਜਾਂਦੀਆਂ, ਫੋਨ ਕਿਸ ਤਰ੍ਹਾਂ ਹੋ ਜਾਂਦੇ ਆ, ਜਾਂ ਬਾਹਰ ਜੇਲ੍ਹਾਂ 'ਚ ਜੈਮਰ ਲਾਉਣ ਦੀ ਵੀ ਗੱਲ ਆਉਂਦੀ ਹੈ ਪੰਜਾਬ ਦੀਆਂ 'ਚ, ਤੇ ਉਹਦੇ ਬਾਵਜੂਦ ਵੀ ਜਿਹੜੇ ਅਜਿਹੇ ਫੋਨ ਧਮਕੀਆਂ ਭਰੇ ਫੋਨ ਆਉਂਦੇ ਆ, ਉਹਦੀ ਵੀ ਜਾਂਚ ਉਹ ਤਾਂ ਸਰਕਾਰ ਕਰਾ ਹੀ ਸਕਦੀ ਹੈ ਨਾ। ਉਹ ਤਾਂ ਸਰਕਾਰ ਦੇ ਹੱਥ 'ਚ ਹੀ ਹੈ ਵੀ ਕਿਸ ਤਰ੍ਹਾਂ ਫੋਨ ਹੁੰਦੇ ਆ, ਕੌਣ ਲੋਕ ਨੇ ਜਿਹੜੇ ਉਹਨਾਂ ਨੂੰ ਫੋਨ ਦਿੰਦੇ ਆ ਅਜਿਹੇ ਲੋਕਾਂ ਨੂੰ। ਉਹ ਸਾਰੀ ਜਾਂਚ ਜਿਹੜੀ ਆ ਉਹ ਸਰਕਾਰ ਦੇ ਹੱਥ 'ਚ ਆ। ਔਰ ਸਰਕਾਰ ਨੂੰ ਆਉਣ ਵਾਲੇ ਦਿਨਾਂ 'ਚ ਇਸ ਮੁੱਦੇ ਤੇ ਇਹ ਨਹੀਂ ਵੀ ਉਹ ਜਿਸ ਤਰ੍ਹਾਂ ਤਿੰਨ ਨੌਜਵਾਨਾਂ ਦਾ ਆਮ ਉਹ ਗਰੀਬ ਪਰਿਵਾਰਾਂ ਦੇ ਮੁੰਡੇ ਫੜ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ, ਉਹ ਮੁੱਦਾ ਬੜਾ ਪੰਜਾਬ 'ਚ ਭਖਿਆ, ਉਹਦੇ ਬਾਰੇ ਵੀ ਸਥਿਤੀ ਜਿਹੜੀ ਆ ਸਰਕਾਰ ਨੂੰ ਸਪਸ਼ਟ ਕਰਨੀ ਚਾਹੀਦੀ ਹੈ। ਔਰ ਅਜੇ ਵੀ ਜਿਹੜੀਆਂ ਉਹ ਘਟਨਾਵਾਂ ਕਿਸ ਤਰ੍ਹਾਂ ਵਾਪਰ ਰਹੀਆਂ ਉਹ ਤੇ ਵੀ ਸਰਕਾਰ ਨੂੰ ਜਿਹੜਾ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ।
ਸਰ, ਅਖੀਰ 'ਚ ਜੇ ਆਪਾਂ ਗੱਲ ਕਰੀਏ ਵੀ ਕਿਸਾਨੀ ਸੰਘਰਸ਼ ਬਾਰੇ ਨਵੀਆਂ ਜਾਣਕਾਰੀਆਂ ਕੀ ਨੇ?
ਲਗਨ ਜੀ, ਦੇਖੋ, ਲੰਬੇ ਸਮੇਂ ਤੋਂ ਜਿਹੜਾ 13 ਤਰੀਕ ਨੂੰ ਆਪਣੇ ਇੱਕ ਸਾਲ ਹੋ ਜਾਣਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਜਿਹੜਾ ਕਿਸਾਨ ਬੈਠੇ ਨੇ ਔਰ ਲੰਬਾ ਪ੍ਰੋਟੈਸਟ ਚੱਲ ਰਿਹਾ, ਔਰ ਇਸ ਮੁੱਦੇ ਤੇ ਕਹਿ ਲਓ ਡੱਲੇਵਾਲ ਸਾਹਿਬ ਦਾ ਅੱਜ ਜਿਹੜਾ 70ਵੇਂ ਦਿਨ ਸ਼ਾਮਲ ਹੋ ਗਿਆ ਮਰਨ ਵਰਤ ਜਾਂ ਭੁੱਖ ਹੜਤਾਲ ਉਹਨਾਂ ਦੀ। ਔਰ ਇਹ ਲਗਾਤਾਰ 14 ਤਰੀਕ ਨੂੰ ਤੁਹਾਨੂੰ ਪਤਾ ਹੀ ਹੈ ਕਿ ਕੇਂਦਰ ਨਾਲ ਇੱਕ ਮੀਟਿੰਗ ਵੀ ਤੈਅ ਹੋ ਗਈ ਔਰ ਮੀਟਿੰਗ 'ਚ ਕੀ ਫੈਸਲਾ ਲਿਆ ਜਾਂਦਾ ਜਾਂ ਕੇਂਦਰ ਮੰਗਾਂ ਜਾਂ ਮੁੱਦਿਆਂ ਨੂੰ ਮੰਨਦਾ ਜਾਂ ਖਾਸ ਕਰ ਐਮਐਸਪੀ ਦੀ ਗਰੰਟੀ ਹੈ, ਕਰਜ਼ਾ ਮਾਫੀ ਹੈ, ਜਿਹੜੇ ਮੁੱਦੇ ਉਸ ਤੇ ਵਿਸ਼ੇਸ਼ ਤੌਰ ਤੇ ਉਭਾਰੇ ਜਾਣੇ, ਆਪਾਂ ਅੱਗੇ ਚਰਚਾ ਕਰ ਚੁੱਕੇ ਹਾਂ। ਔਰ ਨਵੀਆਂ ਜਿਹੜੀ ਜਾਣਕਾਰੀ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਮੁੱਦੇ ਤੇ, ਕਿਉਂਕਿ ਸਾਰੀਆਂ ਕਿਸਾਨ ਧਿਰਾਂ ਦਾ ਮੁੱਦਾ ਤਾਂ ਇੱਕ ਹੀ ਹੈ ਨਾ, ਗਰੰਟੀ, ਐਮਐਸਪੀ ਦੀ ਗਰੰਟੀ, ਖਾਸ ਅਹਿਮ ਮੁੱਦਾ ਜਿਹੜਾ, ਔਰ ਹੋਰ ਕਿਸਾਨ ਦੇ ਜਿਹੜੇ ਮੁੱਦੇ ਆ ਉਹਨਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਪਿਛਲੇ ਦਿਨੀ ਜਿਹੜੀ ਮੋਹਾਲੀ 'ਚ ਮੀਟਿੰਗ ਕੀਤੀ ਗਈ, ਉਹ 'ਚ ਫੈਸਲਾ ਲਿਆ ਗਿਆ ਕਿ 9 ਤਰੀਕ ਨੂੰ ਮੰਗ ਪੱਤਰ ਦਿੱਤੇ ਜਾਣੇ ਆ ਜਾਂ ਰਾਜ ਸਭਾ ਮੈਂਬਰਾਂ ਨੂੰ, ਲੋਕ ਸਭਾ ਮੈਂਬਰਾਂ ਨੂੰ, ਤਾਂ ਕਿ ਇਹ ਮੁੱਦਾ ਜਾਂ ਇਹ ਮਸਲਾ ਔਰ ਪਾਰਲੀਮੈਂਟ 'ਚ ਗੂੰਜਦਾ ਰਹੇ। ਭਾਵੇਂ ਪਿਛਲੇ ਦਿਨਾਂ 'ਚ ਜਿਹੜਾ ਸਰਦ ਰੁੱਤ ਦਾ ਸੌਰੀ ਸ਼ੁਰੂ ਹੋਇਆ ਬਜਟ ਸੈਸ਼ਨ ਕੇਂਦਰ 'ਚ ਜਾਂ ਮੋਦੀ, ਉਹ 'ਚ ਡਾਕਟਰ ਅਮਰ ਸਿੰਘ ਨੇ ਕਿਸਾਨੀ ਨਾਲ ਸੰਬੰਧਿਤ ਇਹ ਮੁੱਦਾ ਉਠਾਇਆ ਵੀ ਹੈ ਔਰ ਕਿਸਾਨੀ ਦੀ ਜਿਹੜੀ ਹੈ ਗੱਲ ਵੀ ਕੀਤੀ ਹੈ ਕਿ ਕਿਸਾਨ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਆ, ਔਰ ਪਿਛਲੇ ਸਮੇਂ 'ਚ ਵੀ ਜੇ ਦੇਖਿਆ ਜਾਵੇ ਤਾਂ ਤਿੰਨ ਕਾਨੂੰਨਾਂ ਦੇ ਖਿਲਾਫ ਵੀ ਜਦੋਂ ਲੜਾਈ ਲੜੀ ਗਈ ਹੈ ਜਾਂ ਲੜਾਈ ਚੱਲੀ ਹੈ ਤਾਂ ਉਹ 'ਚ ਵੀ ਲਗਾਤਾਰ ਡਾਕਟਰ ਅਮਰ ਸਿੰਘ ਮੁੱਦਾ ਉਠਾਉਂਦੇ ਰਹੇ ਆ। ਹੁਣ ਵੀ ਉਹਨਾਂ ਨੇ ਮੁੱਦਾ ਉਠਾਇਆ ਕਿਸਾਨਾਂ ਦਾ, ਔਰ ਬਾਕੀ ਵੀ ਲੋਕ ਸਭਾ ਮੈਂਬਰਾਂ ਨੂੰ ਕਹਿ ਲਓ ਹਲੂਣਾ ਦੇਣ ਲਈ ਜਾਂ ਉਹਨਾਂ ਨੂੰ ਉਹਨਾਂ ਤੇ ਇੱਕ ਦਬਾਅ ਬਣਾਉਣ ਲਈ ਕਿ ਉਹ ਜਾ ਕੇ ਪਾਰਲੀਮੈਂਟ 'ਚ ਕਿਸਾਨੀ ਦੇ ਮੁੱਦੇ ਉਠਾਉਣ, ਕਿਸਾਨੀ ਦੇ ਮਸਲਿਆਂ ਤੇ ਸਰਕਾਰ ਦੇ ਖਿਲਾਫ ਕੋਈ ਸਖਤ ਐਕਸ਼ਨ ਲੈਣ ਜਾਂ ਵਿਰੋਧੀ ਧਿਰ ਇਸ ਮੁੱਦੇ ਤੇ ਕੋਈ ਅਹਿਮ ਮਤਾ ਪਾਸ ਕਰੇ ਜਾਂ ਰਾਹੁਲ ਗਾਂਧੀ ਇਸ ਮੁੱਦੇ ਤੇ ਕੋਈ ਮਤਾ ਪਾਸ ਕਰਨ ਜਾਂ ਲੜਨ, ਇਹਦੇ ਲਈ ਜਿਹੜਾ ਜਾਂ ਸੱਤਾਧਾਰੀ ਧਿਰ ਨਾਲ ਸੰਬੰਧਿਤ ਵੀ ਜਿਹੜੇ ਹੈਗੇ ਨੇ ਮੈਂਬਰ ਪਾਰਲੀਮੈਂਟ ਜਾਂ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਵੀ ਇਹ ਮੰਗ ਪੱਤਰ ਦਿੱਤੇ ਜਾਣੇ ਆ ਤਾਂ ਕਿ ਪੰਜਾਬ ਦਾ ਮਸਲਾ ਜਾਂ ਮੁੱਦਾ ਜਾਂ ਕਿਸਾਨੀ ਦਾ ਮੁੱਦਾ ਜ਼ੋਰਦਾਰ ਢੰਗ ਉੱਠ ਸਕੇ। ਜੀ।
ਤਾਂ ਬਿਲਕੁਲ ਸਰ, ਜੁੜਨ ਲਈ ਬਹੁਤ-ਬਹੁਤ ਧੰਨਵਾਦ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਅਤੇ ਅਹਿਮ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।